ਵੇ ਐਕਚੁਅਲੀ ਨਾ ਮੈਂ ਪੜਾਈ ਕਰ ਰਿਹਾ ਸੀਗਾ ਬੇ ਦੀ ਫਸਟイヤー ਚ ਮੈਂ ਐਡਮਿਸ਼ਨ ਦਿੱਤੀ ਥੋੜੇ ਘਰ ਦੇ ਤੰਗਿਆਂ ਤੇ ਗਿਆ ਮੈਂ ਫਿਰ ਵੀ ਜੌਬ ਤੇ ਜਾਂਦਾ ਸੀਗਾ ਤੇ ਆਪਣਾ ਦੁੱਧ ਵਾਲੀ ਗੱਡੀ ਚਲਾਉਂਦਾ ਸੀ ਵੀਰੇ ਉਹ ਵੀ ਚਲਾਉਂਦਾ ਚਲਾਉਂਦਾ ਮੈਂ ਫਸਟイヤー ਕੰਪਲੀਟ ਕਰ ਲਈ ਪਰ ਘਰ ਦੇ ਤੰਗਿਆਂ ਕੁਝ ਤੇ ਇਸ ਤਰ੍ਹਾਂ ਕਦਰ ਵੱਧ ਗਈਆਂ ਤੇ ਮੈਨੂੰ ਫਸਟイヤー ਕੰਪਲੀਟ ਕਰਕੇ ਉਸ ਤੋਂ ਬਾਅਦ ਵੀਰੇ ਮੈਨੂੰ ਪੜਾਈ ਛੱਡਣੀ ਪਈ ਨਿਰਕਾਰ ਕੈਮਰਾ ਤੇ ਚਰਦਾ ਸੁਪਨਾ ਤੇ ਜਿਹੜਾ ਅਧੂਰਾ ਰਹਿ ਗਿਆ ਬ੍ਰਾ ਮਜ਼ਦੂਰੀ ਕਿੱਟਾ ਤੇ ਜੇ ਸ਼ੁਰੂ ਕੀਤਾ ਇਸ ਤਰ੍ਹਾਂ ਸ਼ੌਕ ਬਣ ਗਿਆ ਹਾਂ ਬ੍ਰੇ ਸ਼ੌਕ ਤਾਂ ਇਸ ਤਰ੍ਹਾਂ ਦਾ ਵੀ ਜਿਹੜੇ ਕਸਟਮਰ ਭੈਣ ਭਾਈ ਨੇ ਨਾ ਉਹਨਾਂ ਨੇ ਉਤਸ਼ਾਹ ਦਿੱਤਾ ਬੰਦਾ ਕੁਝ ਨਹੀਂ ਹੁੰਦਾ ਜੇ ਉਹਦੇ ਅੰਦਰ ਕੰਮ ਕਰਨ ਦਾ ਜਜ਼ਬਾ ਹੋਵੇ ਬ੍ਰੇ ਜਜ਼ਬਾ ਹੈਗਾ ਸੀ ਪਰ ਅੰਦਰੋਂ ਆਏ ਨੇ ਉੱਠ ਸਕਦਾ ਸੀ ਵੀ ਆਪਾਂ ਕੰਮ ਦਾ ਕਿਸੇ ਹੋਰ ਕਰਨਾ ਸੀਗਾ ਵੀ ਕਿਹੜੀ ਲਾਈਨ 'ਚ ਪੈ ਗਏ ਪਰ ਜਦੋਂ ਇੱਥੇ ਆਉਣ ਇੰਨਾ ਪਿਆਰ ਮਿਲਦਾ ਵੀਰੇ ਵੀ ਮਦਰਾ ਸਾਰੇ ਦੁੱਖ ਤਕਲੀਫਾਂ ਵੀ ਭੁੱਲ ਗਏ ਮੇਰੇ ਕਸਟਮਰ ਭੈਣ ਭਾਈਆਂ ਨੇ ਮੈਨੂੰ ਇਫਸਾਹ ਦਿੱਤਾ ਮੇਰੀ ਬਾਈ ਵੀ ਆਉਂਦੀ ਹੈ ਸਵੇਰੇ ਮੇਰੇ ਨਾਲ ਉਹ ਦੋ ਤਿੰਨ ਘੰਟੇ ਹੈਲਪ ਕਰਾਉਂਦੇ ਨੇ ਵੀਰੇ ਸਾਨੂੰ ਦੁਆਵਾਂ ਨੂੰ ਇੰਨੇ ਵੀ ਪ੍ਰਮੋਟ ਕਰ ਰਹੇ ਨੇ ਟੀਚਰ ਬੰਨਾ ਸੀ ਪੂਰਾ ਧੂਰਾ ਲੱਗਿਆ ਇੱਥੇ ਕਈ ਟੀਚਰ ਜੀ ਆਉਂਦੇ ਹੋਣਗੇ ਤੁਹਾਡੇ ਕੋਲ ਜਿਸਪੀ ਹਾਂ ਵੀਰੇ ਟੀਚਰ ਆਉਂਦੇ ਨੇ ਪ੍ਰੋਫੈਸਰ ਆਉਂਦੇ ਨੇ ਵੀ ਹੱਲਾਸ਼ੇਰੀ ਦੇ ਕੇ ਆਂ ਥਾਪੀ ਦੇ ਕੇ ਜਾਂਦੇ ਨੇ ਵੀਰੇ ਬਾਕਾਇਦਾ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਆਪਦਾ ਬਿਜ਼ਨਸ ਆਗਾ ਇਸ ਤੇ ਬਾਹਰ ਜਾਣ ਨਾਲੋਂ ਵੀਰੇ ਇਹ ਸਭ ਤੋਂ ਬੈਸਟ ਕੰਮ ਆ। ਆਪਾਂ ਆਪਦੀ ਮਿੱਟੀ ਤੇ ਰਹਿ ਕੇ ਆਪਦਾ ਕੰਮ ਕਰ ਰਹੇ ਹਾਂ। ਹੁਣ ਤਵਾਰ ਤੁਹਾਨੂੰ ਮੌਕਾ ਵੇਲੇ ਟੀਚਰ ਬਣਨ ਦਾ ਤੁਸੀਂ ਬਣੋਗੇ ਕਿੱਟਾ ਛੱਡ ਕੇ ਇਹ? ਨਹੀਂ ਵੀਰੇ ਹੁਣ ਨਹੀਂ ਬਣ ਸਕਦੇ। ਇੱਕ ਤਾਂ ਇੱਕ ਤਾਂ ਹੁਣ ਵੀਰੇ ਬਹੁਤ ਲੇਟ ਹੋ ਗਿਆ ਕੰਮ ਨਾ। ਤੇ ਹੁਣ ਕਬੀਲਦਾਰੀਆਂ ਬਹੁਤ ਗੱਲ ਪਈਆਂ ਹੋਈਆਂ ਨੇ ਜੀਆਂ। ਮਾਪੇ ਥੋੜੇ ਹੁਣ ਬਜ਼ੁਰਗ ਹੋ ਰਹੇ ਨੇ। ਫਾਦਰ ਸਾਹਿਬ ਤੇ ਲੈ ਰਹੇ ਨੇ ਵੀਰੇ। ਪੜਾਈ ਤਾਂ ਹੁਣ ਬਹੁਤ ਪਿੱਛੇ ਰਹਿ ਗਈ ਪਰ ਪੜਾਈ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੇ ਪੜਕੇ ਕਿਸੇ ਨੂੰ ਗਿਆਨ ਦੇਣਾਗਾ। ਕਿਆਣ ਇਸ ਤਰ੍ਹਾਂ ਆਪਾਂ ਆਪਦੇ ਕਿੱਥੇ ਪ੍ਰਤੀ ਵੀ ਦੋਏ ਲੋਕਾਂ ਨੂੰ ਜਾਗਰੂਕ ਕਰ ਸਕਦਾ ਮੈਂ ਹੁਣ ਆਪਦੇ ਕਸਟਮਰ ਭੈਣ ਭਾਈ ਨੂੰ ਸਾਰਿਆਂ ਨੂੰ ਜੂਸ ਪ੍ਰਤੀ ਕੋਈ ਖਾਣ ਪੀਣ ਪ੍ਰਤੀ ਮੈਂ ਇਹੀ ਗੱਲ ਕਹਿਣਾ ਵੀ ਵੀਰੇ ਜਿੱਥੇ ਜਾਣਾ ਨਾ ਤੁਸੀਂ ਜਿੱਥੇ ਖਾਣਾ ਪੀਣਾ ਕਾਲੀ ਨਾ ਕਰੋ ਥੇ ਸਫਾਈ ਤੇ ਅੱਜ ਇਹਨਿਕ ਤੌਰ ਤੇ ਵੀ ਸਾਫ ਸਫਾ ਖਾਣਾ ਮਿਲ ਰਿਹਾ ਸਾਨੂੰ ਕੋਈ ਅੰਧਕੋਰਚ ਤਾਂ ਨਹੀਂ ਤੁਸੀਂ ਖਾ ਰਹੇ ਤੁਸੀਂ ਪੈਸਾ ਲਾ ਰਹੇ ਹੋ ਪੈਸਾ ਬਹੁਤ ਔਖਾ ਬਾਬਾ ਵੀਰੇ ਸਾਨੂੰ ਪਤਾ ਜਿਹੜਾ ਕੁਝ ਤੋਂ ਦੋਸਤ ਉੱਚ ਪਾਣੀ ਵੀ ਮਿਲਾਇਆ ਜਾਂਦਾ ਉਹਦੇ ਬਾਰੇ ਕੁਝ ਚਾਹਣਾ ਪਿਆ ਉਹ ਮੇਰੇ ਪਾਣੀ ਤਾਂ ਹੁੰਦਾ ਵੀ ਉਹਦੇ ਵਿੱਚ ਬਰਫ਼ ਪਾਈ ਹੁੰਦੀ ਹੈ ਜੀ ਪਹਿਲੇ ਬਰਫ ਪਾਈ ਹੁੰਦੀ ਆ ਬਰਫ ਜਦੋਂ ਬਾਹਰ ਆ ਜਾਂਦੀ ਆ ਨਾ ਉਹ ਮੈਲਟ ਹੋ ਕੇ ਪਾਣੀ ਬਣ ਲੱਗ ਜਾਂਦਾ ਵੀਰੇ ਜਿਆਦਾਤਰ ਵਿੱਚ ਜੂਸ ਵਾਲੇ ਇਹੀ ਕੰਮ ਕਰਦੇ ਨੇ ਵੀ ਜਿਹੜਾ ਪਾਣੀ ਮੈਲਟ ਹੋ ਗਿਆ ਉਹਦੇ ਵਿੱਚ ਜੂਸ ਆਪਣਾ ਗੰਨੇ ਨੂੰ ਵਿੱਚ ਜੂਸ ਮਿਲਾ ਦਿੰਦੇ ਨੇ ਵੀਰੇ ਕੋਈ ਇੱਕ ਗਲਾਸ ਕਿੰਨੇ ਗਲਾਸ ਪਾ ਦਿੰਦੇ ਨੇ ਉਹਦਾ ਜੇ ਕੋਈ ਆਗੇ ਵੀਰੇ ਸਾਨੂੰ ਦੋ ਦੇ ਦੇਵਾਂ ਨਹੀਂ ਪਤਾ 6 ਬਣ ਜਾਣ 5 ਬਣ ਜਾਣ ਉਹ ਬਰਫ ਦੀ ਜਾਂ ਪਾਣੀ ਦੀ ਕਵਾਂਟੀਟੀ ਤੇ ਨਿਰਭਰ ਕਰਦਾ ਵੀ ਕਿੰਨਾ ਕੁ ਪਾਣੀ ਵਿੱਚ ਮਿਕਸ ਕਰਨਾ ਹੈ ਜੂਸ ਪੀਣਾ ਹੁੰਦਾ ਆਪਣੇ ਲੀਵਰ ਦੀ ਸਿਹਤ ਨੂੰ ਸੁਧਾਰਨ ਵਾਸਤੇ ਉਹਨਾਂ ਨੂੰ ਤਾਂ ਫਾਇਦਾ ਮਿਲਣਾ ਨਹੀਂ ਉਹਦਾ ਵੀਰੇ ਐਂ ਲਾ ਲਓ ਵੀ ਉਹ ਚ ਉਹ 20 ਰੁਪਏ ਜਿਹੜੇ ਆਪਾਂ ਦੇ ਰਹਾਂ ਹਾਂ 10 20 ਰੁਪਏ ਜਾਂ 30 ਰੁਪਏ ਜਿੰਨੇ ਵੀ ਦੇ ਰਿਹਾ ਹਾਂ ਵੀਰੇ ਉਹ ਸਿਰਫ ਆਪਾਂ ਇਹ ਲਾ ਲਓ ਵੀ ਇੱਕ ਪਾਣੀ ਦੀ ਦੇ ਰਿਹਾ ਹਾਂ ਵੀਰੇ ਕੋਈ ਉਹ ਚਾਪਨ ਜੂਸ ਦਾ ਟੇਸਟ ਨਹੀਂ ਮਿਲਣਾ ਹੈਗਾ ਸਿਰਫ ਪਾਣੀ ਠੰਡਾ ਉਹਦਾ ਆਪਾਂ ਘਰੇ ਵੀ ਪੀ ਸਕਦੇ ਹਾਂਗੇ ਉਹ ਕੋਈ ਕੁਆਲਿਟੀ ਨਹੀਂ ਹੈਗੀ ਕੁਆਲਿਟੀ ਦਾ ਮਤਲਬ ਇਹ ਹੈ ਪੈਸਾ ਨੂੰ ਪਿੱਛੇ ਛੱਡ ਦਿਓ ਵੀਰੇ ਕੁਆਲਿਟੀ ਨੂੰ ਅੱਗੇ ਲਿਆਓ ਪੈਸਾ ਤੁਹਾਡੇ ਆਪ ਦੇ ਆਪ ਅੱਗੇ ਆ ਜਾਊਗਾ ਕਹਿੰਦਾ ਮਤਲਬ ਜਿਹੜੇ ਹੁਣ ਮੈਂ ਬਣਾਉਣਾ ਵੀਰੇ ਮੈਂ ਬਰਫ਼ ਦਾ ਜੂਸ ਨੂੰ ਟੱਚ ਦੇਣਾ ਵੀ ਬਰਫੇ ੇਠਾ ਰਹਿੰਦੇ ਆ ਜੂਸ ਦਾ ਟੇਸਟ ਉੱਥੇ ਰਹਿੰਦਾ ਵੀਰੇ ਇੱਕ ਚਲੋ ਐਂ ਲਾ ਲੋ ਗਿਆਨ ਦੇ ਤੌਰ ਤੇ ਕੰਮ ਕਰ ਰਹੇ ਹਾਂਗੇ ਜਿੰਨੇ ਕਿ ਪ੍ਰਮਾਤਮਾ ਨੇ ਆਪਾਂ ਨੂੰ ਬੁੱਧੀ ਵਖਸੀ ਆ ਬਰਫ ਇੰਨੀ ਕਿ ਪਾਉਣੇ ਆ ਵੀਰੇ ਉਹਦੇ ਨਾਲ ਸਿਰਫ ਗਾਹਕ ਨੂੰ ਐ ਪਤਾ ਲੱਗਦਾ ਵੀ ਉਹ ਜੂਸ ਪੀ ਰਿਹਾ ਉਹਨੂੰ ਹਲਕੀ ਜਿਹੀ ਠੰਡਕ ਦਾ ਪਤਾ ਲੱਗਦਾ ਰਹਗਾ ਨਾ ਕਿ ਉਹਨੂੰ ਐਂ ਨਹੀਂ ਪਤਾ ਲੱਗਦਾ ਵੀ ਉਹ ਵੀ ਪਾਣੀ ਪੀ ਰਿਹਾ ਠੰਡਾ ਕਿ ਜੂਸ ਪੀ ਰਿਹਾ ਹੈਗਾ ਆਪਣੇ ਜੂਸ ਦੀ ਟੱਚ ਮਿਲਦਾ ਉਹਨੂੰ ਜੇ ਆਪਾਂ ਹਲਕਾ ਬਰਫ ਪਾਉਣੇ ਆ ਨਾ ਜੀ ਆਪਾਂ ਪਾਣੀ ਤਾਂ ਨਹੀਂ ਨਿਮ ਬਲਾਉਂਦੇ ਵੀਰੇ ਲੋਕਾਂ ਨੂੰ ਉਹਦੇ ਨਾਲ ਹੀ ਵਾਹਿਗੁਰੂ ਨੇ ਆਪਣਾ ਬਹੁਤ ਲੰਬੀ ਸੋਚ ਰਹੀ ਹੈ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦਾ ਜਿਹੜੇ ਵਿਦੇਸ਼ ਦਾ ਰੋਸ ਕਰ ਰਹੇ ਨੇ ਤੁਸੀਂ ਦੇਤੇ ਇੱਕ ਵਧੀਆ ਆਮਦਨ ਕਮਾ ਰਹੇ ਵੀਰੇ ਕਾਰਨ ਇਹ ਆਗਾ ਥੋੜੀ ਗਿਆਨ ਦਿਓ ਉਰੇ ਕਰਨ ਦੇ ਸੰਗ ਮੰਨ ਦੇਣਾ ਹਰੇਕ ਨੌਜਵਾਨਾ ਕੁੜੀ ਜਾਂ ਮੁੰਡਾ ਹਰੇਕ ਉਰੇ ਕੰਮ ਕਰਨ ਦੇ ਨਾਲ ਸੰਗ ਮੰਨਦਾਗਾ ਉਰੇ ਹੁਣ ਅਸੀਂ ਵੀ ਸੜਕ ਤੇ ਖੜੇ ਆ ਮੇਰੇ ਸਾਨੂੰ ਪਹਿਲਾਂ ਸੰਗ ਆਉਂਦੀ ਸੀ ਪਰ ਜਦੋਂ ਚਾਰ ਪੈਸੇ ਬੰਦ ਨੇ ਭੈਣ ਭਾਈ ਦਾ ਹੁਲਾਰਾ ਮਿਲਦਾਗਾ ਉਹ ਕਹਿੰਦੇ ਨੇ ਵੀ ਉੱਥੇ ਨਾਲ ਉਹਰੇ ਠੀਕ ਆ ਵੀਰੇ 25-30 ਲੱਖ ਰੁਪਏ ਉੱਥੇ ਲਾ ਕੇ ਜਾਂਦੇ ਨੇ ਉਹਰੇ 2-3 ਲੱਖ ਰੁਪਏ ਜਾਂ ਜਿੰਨੇ ਵੀ ਆਪਾਂ ਉਹਰੇ ਵੀ ਵੇਚਣ ਨਾਲ ਕਰ ਸਕਦੇ ਹਾਂ ਬਹੁਤ ਵੇਚਣ ਨਾਲ ਵੀਰੇ ਖੇਤੀ ਬਾੜੀ ਪਰਤੀ ਕੋਈ ਡੰਗਰ ਪਸ਼ੂ ਦਾ ਵੀ ਜਿਸੇ ਪਰਤੀ ਵੀ ਤੁਹਾਡਾ ਚਾਣਾ ਨਾਲ ਦੇ ਮਾਪੇ ਨੂੰ ਦੱਸੋ ਪਹਿਲਾਂ ਤਾਂ ਵੀਰੇ ਉਸ ਪਰਤੀ ਗਿਆਨ ਲੈ ਕੇ ਪੂਰੀ ਤਰ੍ਹਾਂ ਵੀ ਆਪਾਂ ਕੰਮ ਕਰੀਏ ਤਾਂ ਆਪਾਂ ਅੱਗੇ ਵਧ ਸਕਦੇ ਹਾਂ